ਦੋਸਤੋ, ਸਾਡੇ ਸਮਾਜ ਦੇ ਵਿੱਚ ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਚੱਲਦਾ ਕਿ ਮੈਨੂੰ ਕੀ, ਮੈਨੂੰ ਕੀ, ਸਾਨੂੰ ਕੀ, ਅਸੀਂ ਕੀ ਲੈਣਾ ਹੈ, ਇਹ ਮੁਹਾਵਰਾ ਚੱਲਦਾ ਹੈ। ਜਦੋਂ ਵੀ ਕੋਈ ਇੱਕ ਵਰਗ ਕਿਤੇ ਕਿਸੇ ਤਕਲੀਫ ਦੇ ਵਿੱਚ ਹੋਵੇ, ਕਿਸੇ ਮੁਸ਼ਕਲ ਦੇ ਵਿੱਚ ਘਿਰਿਆ ਹੋਵੇ ਤੇ ਦੂਜੇ ਨੂੰ ਜੇ ਕਹੀਏ ਵੀ ਤੂੰ ਇਹਦੀ ਹੈਲਪ ਨਹੀਂ ਕਰ ਰਿਹਾ ਜਾਂ ਕਿਵੇਂ ਇਹਦੇ ਬਾਰੇ ਸੋਚਦਾ ਨਹੀਂ ਹੈ, ਤਾਂ ਬਹੁਤੇ ਵਾਰੀ ਇਹੀ ਸਾਨੂੰ ਸੁਣਨ ਨੂੰ ਮਿਲਦਾ ਕਿ ਮੈਨੂੰ ਕੀ। ਇਹ ਮੈਨੂੰ ਕੀ ਵਾਲਾ ਮੁਹਾਵਰਾ ਜਿਹੜਾ ਇਹ ਸਾਡੇ ਸਮਾਜ ਨੂੰ ਲੈ ਬੈਠੂਗਾ, ਲੈ ਕੇ ਬੈਠ ਰਿਹਾ ਹੈ, ਨੁਕਸਾਨ ਕਰ ਰਿਹਾ ਹੈ। ਅਸੀਂ ਵੇਖਦੇ ਹਾਂ ਕਿ ਜਦੋਂ ਕੋਈ ਧਿਰ ਕੋਈ ਤਕਲੀਫ ਦੇ ਵਿੱਚ ਹੁੰਦੀ ਹੈ, ਮੁਸ਼ਕਲ ਦੇ ਵਿੱਚ ਹੁੰਦੀ ਹੈ, ਬਜਾਏ ਉਹਦੀ ਕਿ ਡਟ ਕੇ ਮਦਦ ਕੀਤੀ ਜਾਏ, ਉਹਦੇ ਨਾਲ ਕੋਈ ਹਮਦਰਦੀ ਕੀਤੀ ਜਾਏ, ਉਹਦੀ ਕੋਈ ਮੁਸ਼ਕਲ, ਉਹਦੀ ਤਕਲੀਫ ਨੂੰ ਵੰਡਾਇਆ ਜਾਏ, ਵੰਡਾਉਣ ਦੀ ਬਜਾਏ ਮੈਨੂੰ ਕੀ ਵਾਲਾ ਮੁਹਾਵਰਾ ਜ਼ਿਆਦਾ ਭਾਰੂ ਹੁੰਦਾ ਜਾ ਰਿਹਾ ਹੈ। ਮੈਨੂੰ ਗੱਲ ਯਾਦ ਆਉਂਦੀ ਹੈ ਕਿ ਪਟਿਆਲੇ ਸ਼ਹਿਰ ਦੇ ਵਿੱਚ ਬਹੁਤ ਪੁਰਾਣੀ ਗੱਲ ਹੈਗੀ, ਇੱਕ ਮਜ਼ਦੂਰ ਲੋਕ ਸੀ ਜਿਹੜੇ ਰੇਹੜੀਆਂ ਲਾਉਣ ਵਾਲੇ, ਕੋਈ ਪਰੌਂਠੇ ਬਣਾਉਂਦਾ ਸੀ, ਕੋਈ ਪਕੌੜੇ, ਇਸ ਤਰ੍ਹਾਂ ਦੀਆਂ ਰੇਹੜੀਆਂ ਹਟਾ ਦਿੱਤੀਆਂ ਗਈਆਂ ਸੀ। ਤਾਂ ਉਹ ਰੇਹੜੀ ਵਾਲੇ ਨੇ ਕਿਹਾ ਸੀਗਾ ਵੀ ਸਾਡਾ ਰੁਜ਼ਗਾਰ ਜਾਂਦਾ ਰਿਹਾ, ਸਾਨੂੰ ਪਰੇਸ਼ਾਨੀ ਆਏਗੀ, ਰੁਜ਼ਗਾਰ ਸਾਡਾ ਖੁੱਸ ਗਿਆ ਤੇ ਜੇ ਸਾਡੀਆਂ ਰੇਹੜੀਆਂ ਇੱਥੋਂ ਹਟਾਈਆਂ ਗਈਆਂ ਤੇ ਮੈਂ ਆਤਮ ਹੱਤਿਆ ਕਰ ਲਵਾਂਗਾ। ਉਹ ਦ੍ਰਿਸ਼ ਅਸੀਂ ਪੜ੍ਹਿਆ, ਉਹਦੇ ਬਾਰੇ ਸੁਣਿਆ ਸਾਰਿਆਂ ਨੇ। ਜਦੋਂ ਰੇਹੜੀਆਂ ਹਟਾ ਦਿੱਤੀਆਂ ਗਈਆਂ ਤੇ ਉਹ ਬੰਦਾ ਆਪਣੀ ਜ਼ਿੱਦ ਤੇ ਪੱਕਾ ਰਿਹਾ। ਉਹਨੇ ਮਿੱਟੀ ਦਾ ਤੇਲ ਲਿਆ ਕੇ ਰੱਖ ਲਿਆ, ਉਹਨੇ ਐਲਾਨ ਕਰਤਾ ਕਿ ਮੈਂ ਮਰਨ ਲੱਗਿਆ। ਤਾਂ ਜਦੋਂ ਉਹਨੇ ਐਲਾਨ ਕਰ ਦਿੱਤਾ ਤਾਂ ਜਿਹੜੀ ਦਿਨ ਤੇ ਉਹਨੇ ਇਹ ਆਤਮਘਾਤ ਕੀਤਾ, ਮਰਿਆ ਉਹ, ਮੈਨੂੰ ਯਾਦ ਹੈ ਕਿ ਉਹਦੇ ਦੁਆਲੇ ਕੈਮਰੇ ਵਾਲੇ ਆ ਕੇ ਇਕੱਠੇ ਹੋ ਗਏ, ਕੈਮਰੇ ਲਾ ਕੇ ਖੜ੍ਹ ਗਏ ਸੀ। ਹੱਥਾਂ 'ਚ ਕਈਆਂ ਨੇ ਫੋਨ ਫੜੇ ਹੋਏ ਸੀ ਵੀਡੀਓ ਬਣਾਉਣ ਵਾਸਤੇ, ਉਹਦੇ ਆਲੇ ਦੁਆਲੇ ਤਾਂ ਖੜ੍ਹ ਗਏ, ਪਰ ਉਹਨੂੰ ਰੋਕਣ ਲਈ, ਮਨਾਉਣ ਲਈ ਕਿਸੇ ਨੇ ਕੋਈ ਯਤਨ ਨਹੀਂ ਕੀਤਾ ਸੀ, ਮੈਨੂੰ ਯਾਦ ਹੈ। ਤੇ ਉਹ ਬੰਦੇ ਨੇ ਅੱਕ ਕੇ ਆਪਣੇ ਉੱਤੇ ਮਿੱਟੀ ਦਾ ਤੇਲ ਛਿੜਕਿਆ ਸੀ। ਕੈਮਰੇ ਵਾਲੇ ਫਿਰ ਵੀ ਉਡੀਕਦੇ ਰਹੇ ਵੀ ਅੱਗ ਕਦੋਂ ਲਾਏਗਾ। ਤਾਂ ਅਖੀਰ ਉਸ ਬੰਦੇ ਨੇ ਮਾਨਸਿਕ ਦਬਾਅ 'ਚ ਆ ਕੇ, ਪਰੇਸ਼ਾਨ ਸੀ ਬੰਦਾ ਉਹ, ਉਹਨੇ ਆਪਣੇ ਆਪ ਨੂੰ ਅੱਗ ਲਾ ਲਈ ਸੀ ਤੇ ਮੌਤ ਦੇ ਮੂੰਹ 'ਚ ਚਲਿਆ ਗਿਆ ਸੀ। ਉਹਨੂੰ ਛੁਡਾਇਆ ਨਹੀਂ ਕਿਸੇ ਨੇ, ਰੋਕਿਆ ਨਹੀਂ, ਟੋਕਿਆ ਨਹੀਂ, ਸਮਝਾਇਆ ਨਹੀਂ, ਕੁਝ ਨਹੀਂ ਕੀਤਾ। ਹੁਣ ਵੀ ਅਸੀਂ ਹਰ ਰੋਜ਼ ਵੇਖਦੇ ਹਾਂ, ਜੇ ਕਿਸਾਨ ਸੰਘਰਸ਼ ਦੇ ਰਾਹ ਤੇ ਆਪਣੀਆਂ ਤਕਲੀਫਾਂ ਦੇ ਕਾਰਨ ਤੇ ਦੂਜੇ ਵਰਗਾਂ ਨੂੰ ਕਈ ਵਾਰੀ ਇਹ ਲੱਗਦਾ ਹੈ ਕਿ ਇਹ ਐਵੇਂ ਸ਼ਾਇਦ ਰਸਤੇ ਰੋਕ ਕੇ ਬਹਿ ਜਾਂਦੇ ਨੇ, ਐਵੇਂ ਇਹ ਧਰਨੇ ਲਾਉਂਦੇ ਨੇ, ਇਹ ਖਾਮਖਾ ਧਰਨੇ ਲਾਉਣ ਦੀ ਇਹਨਾਂ ਦੀ ਆਦਤ ਬਣ ਗਈ, ਇਸ ਤਰ੍ਹਾਂ ਦੀਆਂ ਗੱਲਾਂ ਵੀ ਸੁਣਨ ਨੂੰ ਮਿਲਦੀਆਂ। ਪਰ ਜਦੋਂ ਕਿ ਕਿਸਾਨਾਂ ਦੀਆਂ ਜਿਹੜੀਆਂ ਤਕਲੀਫਾਂ ਨੇ ਉਹ ਬਹੁਤ ਵੱਡੀਆਂ ਤਕਲੀਫਾਂ ਨੇ, ਉਹ ਐਵੇਂ ਸੰਘਰਸ਼ ਦੇ ਰਾਹ ਨਹੀਂ ਪੈਂਦੇ ਤੇ ਸੰਘਰਸ਼ ਕਰਦੇ ਕਰਦੇ ਉਹ ਮੌਤ ਦੇ ਮੂੰਹ 'ਚ ਵੀ ਜਾ ਪੈਂਦੇ ਨੇ। 750 ਦੇ ਲਗਭਗ ਕਿਸਾਨ ਹੈ, ਜਦੋਂ ਦਿੱਲੀ ਅੰਦੋਲਨ ਲੜਿਆ ਗਿਆ ਤਿੰਨ ਕਾਨੂੰਨਾਂ ਦੇ ਖਿਲਾਫ, ਉਦੋਂ 750 ਕਿਸਾਨ ਹੈ ਜਿਹੜਾ ਮੌਤ ਦੇ ਮੂੰਹ 'ਚ ਚਲਿਆ ਗਿਆ। ਆ ਹੁਣ ਵੀ ਧਰਨਿਆਂ ਤੇ ਜਾਂਦੇ ਜਾਂਦੇ ਬੱਸਾਂ ਐਕਸੀਡੈਂਟ ਹੋਈਆਂ ਨੇ, ਉਹਦੇ ਵਿੱਚ ਵੀ ਕਿੰਨੇ ਲੋਕ ਮਰੇ ਨੇ, ਕਿੰਨੇ ਜ਼ਖਮੀ ਹੋਏ ਨੇ।
ਤੇ ਇਹ ਬਹੁਤ ਘਾਟਾ ਪੈਂਦਾ ਜਦੋਂ ਸੰਘਰਸ਼ ਦੇ ਰਾਹ ਪੈਂਦੇ, ਮਨੁੱਖੀ ਜਾਨਾਂ ਜਾਂਦੀਆਂ ਨੇ। ਪਰ ਕਈ ਵਾਰੀ ਦੂਜੇ ਵਰਗਾਂ ਦੇ ਵਿੱਚੋਂ ਕਈ ਲੋਕ ਇਹ ਕਹਿ ਦਿੰਦੇ ਨੇ ਕਿ ਸਾਨੂੰ ਕੀ ਯਾਰ, ਇਹ ਤਾਂ ਕਿਸਾਨਾਂ ਦਾ ਮਸਲਾ ਹੈ, ਅਸੀਂ ਇਹਨਾਂ ਤੋਂ ਕੀ ਲੈਣਾ ਹੈਗਾ। ਇਹ ਗੱਲ ਸੁਣਨ ਨੂੰ ਮਿਲਦੀ ਹੈ। ਤੇ ਜੇ ਕਿਤੇ ਕੋਈ ਮਜ਼ਦੂਰ ਵਰਗ ਸੰਘਰਸ਼ ਕਰਦਾ ਹੋਵੇ ਕਿਤੇ, ਫਿਰ ਦੂਜੇ ਵਰਗਾਂ 'ਚੋਂ ਇਹ ਆਵਾਜ਼ਾਂ ਆਉਂਦੀਆਂ, ਸਾਨੂੰ ਕੀ, ਮੈਨੂੰ ਕੀ, ਅਸੀਂ ਕੀ ਇਹਨਾਂ ਤੋਂ ਲੈਣਾ ਹੈ। ਜੇ ਕਿਤੇ ਮੁਲਾਜ਼ਮ ਸੰਘਰਸ਼ ਕਰਦੇ ਹੈ ਤਾਂ ਕਈ ਵਾਰੀ ਇਹ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ, ਐਵੇਂ ਹੀ ਚੰਬਲੇ ਤਨਖਾਹਾਂ ਵਧਾਉਣ ਦੇ ਮਾਰੇ ਇਹ ਤਾਂ ਨਿੱਤ ਲੱਗੇ ਰਹਿੰਦੇ ਨੇ, ਇਹ ਵੀ ਧਰਨੇ ਕਰਦੇ, ਚੰਗੇ ਇਹਨਾਂ ਦੇ ਸਾਫ਼ ਸੁਥਰੇ ਪ੍ਰੈਸ ਕੀਤੇ ਕੱਪੜੇ ਪਾਏ ਆ, ਇਹ ਹੋਰ ਤਨਖਾਹਾਂ ਵਧਾਉਣੀਆਂ ਚਾਹੁੰਦੇ ਨੇ ਆਪਣੀਆਂ, ਮਤਲਬ ਸਾਨੂੰ ਕੀ, ਅਸੀਂ ਕੀ ਲੈਣਾ ਇਹਨਾਂ ਤੋਂ, ਇਹ ਆਪਣੀਆਂ ਤਨਖਾਹਾਂ ਦੀ ਖਾਤਰ ਲੜ ਰਹੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਇੱਕ ਵਰਗ ਦੇ ਵਿੱਚੋਂ ਦੂਜੇ ਵਰਗ ਦੇ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਜਦੋਂ ਕਿ ਸਾਰੇ ਹੀ ਅਸੀਂ ਜਿਹੜੇ ਮਿਹਨਤ ਕਰਨ ਵਾਲੇ ਲੋਕ ਹਾਂ, ਕਿਰਤ ਕਰਨ ਵਾਲੇ ਲੋਕ ਹਾਂ, ਅਸੀਂ ਪਰੇਸ਼ਾਨ ਹਾਂ, ਦੁਖੀ ਹਾਂ। ਔਰ ਜਦੋਂ ਜਿੰਨੀ ਦੇਰ ਤੱਕ ਸਮਝ ਨਹੀਂ ਬਣ ਜਾਂਦੀ ਕੋਈ ਕਿ ਅਸੀਂ ਸਾਰੇ ਇੱਕ ਹਾਂ, ਇੱਕ ਜਮਾਤ ਦੇ ਬੰਦੇ ਹਾਂ। ਹਾਂ, ਵਰਗ ਅੱਡ ਅੱਡ ਹੋ ਸਕਦੇ ਨੇ, ਇਹ ਛੋਟੇ ਛੋਟੇ ਵਰਗ ਹੋ ਸਕਦੇ ਹੈ, ਪਰ ਹੈ ਤਾਂ ਸਾਰੀ ਵਰਕਿੰਗ ਕਲਾਸ, ਮਿਹਨਤਕਸ਼ ਲੋਕ ਹੈ, ਕਿਰਤੀ ਲੋਕ ਹੈ, ਹੱਥਾਂ ਨਾਲ ਕੰਮ ਕਰਕੇ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਵਿਦਿਆਰਥੀ ਹੈ, ਨੌਜਵਾਨ ਬੇਰੁਜ਼ਗਾਰ ਨੇ, ਉਹ ਹੈ ਤਾਂ ਸਾਡੇ ਮੁੰਡੇ ਆ ਸਾਰੇ। ਅਸੀਂ ਚਾਹੇ ਟਰਾਂਸਪੋਰਟਰ ਨੇ, ਕਈ ਵਾਰੀ ਇਹ ਟਰਾਂਸਪੋਰਟ ਕੰਮ ਹੈ, ਇਹ ਆਪਦੀਆਂ ਹੜਤਾਲਾਂ ਕਰਦੇ ਆ, ਉਦੋਂ ਵੀ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਲੈ ਤੀਜੇ ਦਿਨ ਇਹ ਚੱਕਾ ਜਾਮ ਕਰ ਦਿੰਦੇ ਨੇ ਜੀ। ਜੋ ਇਸ ਤਰ੍ਹਾਂ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਨਾ ਕਿ ਇਹ ਸਾਨੂੰ ਕੀ, ਤਕਲੀਫ 'ਚ ਤਾਂ ਦੂਜਾ ਹੈ, ਅਸੀਂ ਕੀ ਲੈਣਾ ਇਸ ਗੱਲ ਤੋਂ, ਮੈਨੂੰ ਕੀ, ਸਾਨੂੰ ਕੀ, ਇਹ ਮੁਹਾਵਰਾ ਜਿਹੜਾ ਹੈਗਾ ਬਹੁਤ ਖਤਰਨਾਕ ਹੈ। ਇਹ ਜਿਹੜੀ ਸੋਚ ਹੈ, ਇਹੋ ਜਿਹੀ ਸੋਚ ਦੇ ਨਾਲ ਹੀ ਮਤਲਬ ਇੱਕ ਉਹ ਪ੍ਰਸੰਗ ਯਾਦ ਆ ਗਿਆ ਮੈਨੂੰ, ਸੁਣਿਆ ਹੋਵੇਗਾ ਤੁਸੀਂ, ਜੇ ਨਹੀਂ ਸੁਣਿਆ ਤਾਂ ਦੁਬਾਰਾ ਸੁਣ ਲਓ। ਕਹਿੰਦੇ ਨੇ ਇਹ ਮੈਨੂੰ ਕੀ ਵਾਲਾ ਮੁਹਾਵਰਾ ਸੀ ਜਿਹੜਾ, ਉਹਦੇ ਨਾਲ ਇਹ ਮਿਲਦਾ ਜੁਲਦਾ ਪ੍ਰੇਰਕ ਪ੍ਰਸੰਗ ਹੈ। ਪਤਾ ਲੱਗਦਾ ਹੈ ਕਿ ਇਹ ਜਿਹੜਾ ਮੈਨੂੰ ਕੀ, ਸਾਨੂੰ ਕੀ, ਅਸੀਂ ਕੀ ਲੈਣਾ ਵਾਲਾ ਜਿਹੜਾ ਮੁਹਾਵਰਾ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ ਹੈ, ਇਹ ਖਤਰੇ ਦੀ ਘੰਟੀ ਹੈ। ਤੇ ਜਿੰਨੀ ਦੇਰ ਤੱਕ ਸਾਰੇ ਹੀ ਜਿਹੜੇ ਕਿਰਤੀ ਲੋਕ ਨੇ, ਮਿਹਨਤਕਸ਼ ਲੋਕ ਨੇ, ਵਰਕਿੰਗ ਕਲਾਸ ਹੈ ਜਿਹੜੀ, ਹੱਥੀਂ ਕੰਮ ਕਰਨ ਵਾਲੇ ਲੋਕ ਨੇਗੇ, ਉਹ ਇੱਕ ਦੂਜੇ ਦੇ ਸਹਾਇਕ ਨਹੀਂ ਬਣਨਗੇ, ਇੱਕ ਦੂਜੇ ਦੇ ਮਦਦਗਾਰ ਨਹੀਂ ਬਣਨਗੇ, ਤੇ ਉਹ ਘੋਲ ਜਿੱਤਣੇ ਵੀ ਔਖੇ ਹੁੰਦੇ ਨੇ, ਘੋਲ ਲੜਨੇ ਵੀ ਔਖੇ ਹੁੰਦੇ ਨੇ, ਤੇ ਨੁਕਸਾਨ ਵੀ ਵੱਧ ਹੁੰਦਾ, ਕਈ ਵਾਰੀ ਜਾਨਾਂ ਵੀ ਜਾਂਦੀਆਂ। ਸਾਰਾ ਕੁਝ ਅਸੀਂ ਵੇਖ ਰਹੇ ਹਾਂ, ਸਮਾਜ ਦੇ ਵਿੱਚ ਇਹ ਵਾਪਰ ਰਿਹਾ। ਸੋ ਮੈਂ ਇੰਨੀ ਬੇਨਤੀ ਕਰਦਾ ਹੋਇਆ ਇੰਨੀ ਕੁ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਜਿਹੜੇ ਪਿੰਡਾਂ ਦੇ ਰਹਿਣ ਵਾਲੇ ਲੋਕ ਹਾਂ, ਅਸੀਂ ਵੇਖਦੇ ਹਾਂ ਕਿ ਆਹ ਦਸੰਬਰ ਤੇ ਜਨਵਰੀ ਦੇ ਮਹੀਨੇ ਜਿਹੜੀਆਂ ਸਾਡੇ ਗਲੀ ਗੁਆਂਢ ਦੇ ਵਿੱਚ ਤੁਰੇ ਫਿਰਦੇ ਕੁੱਤੇ ਹੁੰਦੇ ਨੇ, ਕੁੱਤੀਆਂ ਹੁੰਦੀਆਂ, ਬੱਚਿਆਂ ਨੂੰ ਜਨਮ ਦਿੰਦੀਆਂ ਨੇ। ਤਾਂ ਠੰਡ ਜਦੋਂ ਪੈਂਦੀ ਹੈ, ਉੱਤੋਂ ਧੁੰਦ ਪੈਂਦੀ ਹੈ, ਧੁੰਦ ਜਦੋਂ ਉੱਤੋਂ ਮਾਰ ਕਰਦੀ ਹੈ ਤਾਂ ਉਹ ਨਿੱਕੇ ਨਿੱਕੇ ਕਤੂਰੇ ਜਿਹੜੇ ਹੁੰਦੇ ਨੇ, ਉਹ ਚੂੰ ਚੂੰ ਕਰਕੇ ਇੱਕ ਦੂਜੇ ਦੇ ਗਲੇ ਵੀ ਲੱਗ ਜਾਂਦੇ ਨੇ, ਇੱਕ ਦੂਜੇ ਨੂੰ ਨਿੱਘ ਦਿੰਦੇ ਨੇ, ਇੱਕ ਦੂਜੇ ਨੂੰ ਬਚਾਉਂਦੇ ਨੇ। ਤੇ ਜੇ ਉਹ ਅਲੱਗ-ਅਲੱਗ ਰਹਿਣ ਤਾਂ ਲਾਜ਼ਮੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਠੰਡ ਨਾਲ, ਉਹ ਕਤੂਰੇ ਮਰ ਜਾਂਦੇ ਨੇ। ਅਸੀਂ ਅਕਸਰ ਹੀ ਇਹ ਦ੍ਰਿਸ਼ ਹੈ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵੀ ਅਸੀਂ ਆਪਣੇ ਗਲੀ ਗੁਆਂਢ ਦੇ ਵਿੱਚ ਵੇਖਦੇ ਹਾਂ। ਤੇ ਜੇ ਠੰਡ ਤੋਂ ਬਚਣਾ, ਜਾਣੀ ਉੱਤੋਂ ਜਿਹੜੀ ਆ ਰਹੀ ਆਫਤ ਹੈ ਉਹ ਤੋਂ ਬਚਣਾ ਹੈ, ਤੇ ਇਕੱਠੇ ਹੋਣਾ ਜ਼ਰੂਰੀ ਹੈ, ਇੱਕ ਦੂਜੇ ਦੇ ਗਲ ਲੱਗਣਾ ਜ਼ਰੂਰੀ ਹੈ, ਇਕਜੁੱਟ ਹੋਣਾ ਜ਼ਰੂਰੀ ਹੈ, ਜਥੇਬੰਦ ਹੋਣਾ ਜ਼ਰੂਰੀ ਹੈ, ਫੇਰ ਹੀ ਜਾ ਕੇ ਬਚਾਂਗੇ। ਜਦੋਂ ਇੱਕ ਵਰਗ ਸੰਘਰਸ਼ ਕਰਦਾ ਹੈ ਤਾਂ ਦੂਜੇ ਵਰਗ, ਤੀਜਾ ਵਰਗ, ਚੌਥਾ ਵਰਗ, ਜਿੰਨੇ ਵੀ ਸਾਡੇ ਵਰਗ ਨੇ, ਉਹਨਾਂ ਦਾ ਫਰਜ਼ ਬਣ ਜਾਂਦਾ ਹੈ ਕਿ ਅਸੀਂ ਉਹ ਹੱਕਾਂ ਦੀ ਖਾਤਰ ਲੜ ਰਹੇ ਉਸ ਵਰਗ ਦੀ ਮਦਦ ਕਰੀਏ ਜਿਹੜਾ ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰ ਰਿਹਾ ਹੈ। ਇਹ ਨਾ ਕਹੀਏ ਮੈਨੂੰ ਕੀ, ਸਾਨੂੰ ਕੀ, ਅਸੀਂ ਕੀ ਲੈਣਾ ਹੈ। ਇਹ ਖਤਰਨਾਕ ਰੁਝਾਨ ਹੈ। ਜੇ ਇਹ ਗੱਲ ਚੰਗੀ ਲੱਗੀ ਹੈ, ਕਿਰਪਾ ਕਰਕੇ ਇਹਨੂੰ ਅੱਗੇ ਦੀ ਅੱਗੇ ਵੰਡ ਦਿਓ, ਸ਼ੇਅਰ ਕਰ ਦਿਆ ਕਰੋ।